ਸਰ, ਜੋ ਨੌਜਵਾਨ ਹਨ, ਨਸ਼ੇ ਦੀ ਦਲਦਲ ਵਿੱਚ ਫਸ ਰਹੇ ਨੇ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਤੁਹਾਡਾ ਦੋਨਾਂ ਭਰਾਵਾਂ ਦਾ ਸਵਾਲ ਹੈ ਵੀ ਨਸ਼ੇ ਦੀ ਦਲਦਲ ਵਿੱਚ ਨੌਜਵਾਨੀ ਜਿਹੜੀ ਆ ਉਹ ਗਿਰਦੀ ਜਾਂਦੀ ਹੈ। ਮੈਂ ਨੌਜਵਾਨਾਂ ਤੋਂ ਪਹਿਲਾਂ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਮਾਂ ਪਿਓ ਨੂੰ ਇਹ ਸਲਾਹ ਦਿੰਦਾ ਕਿ ਨੌਜਵਾਨ ਤਾਂ ਨਸ਼ੇ ਦੇ ਦਲਦਲ ਦੇ ਵਿੱਚ ਗਿਰ ਰਹੇ ਨੇ ਔਰ ਜਿਹੜੇ ਨਸ਼ੇ ਦੇ ਵਿੱਚ ਫਸ ਗਏ, ਉਹ ਕਦੇ ਨਿਕਲ ਨਹੀਂ ਸਕਦੇ, ਉਹਨਾਂ ਨੂੰ ਇੱਕ ਰੋਗ ਲੱਗ ਚੁੱਕਿਆ ਹੁੰਦਾ ਹੈ। ਪਰ ਮੈਂ ਮਾਤਾ ਪਿਤਾ ਨੂੰ ਇਹ ਸਲਾਹ ਦਿੰਦਾ ਕਿ ਨੌਜਵਾਨਾਂ ਦਾ ਤੁਸੀਂ ਧਿਆਨ ਰੱਖੋ। ਜਦੋਂ ਬੱਚਾ 10ਵੀਂ ਦੇ ਵਿੱਚ ਪੜ੍ਹਦਾ ਜਾਂ 10ਵੀਂ ਕਲਾਸ ਤੱਕ ਪਹੁੰਚ ਜਾਂਦਾ ਹੈ, ਉਸ ਤੋਂ ਬਾਅਦ ਬੱਚਿਆਂ ਦਾ ਸਕੂਲ ਤੋਂ ਆਉਣ ਦਾ ਟਾਈਮ, ਸਕੂਲ ਲੱਗਦਾ ਕਿੰਨੇ ਵਜੇ ਹੈ ਔਰ ਰਿਸੈਸ ਟਾਈਮ, ਉਦੋਂ ਬੱਚੇ ਦਾ ਧਿਆਨ ਰੱਖੇ ਮਾਂ ਪਿਓ। ਔਰ ਸਾਨੂੰ ਸਾਰੀ ਛੁੱਟੀ ਦਾ ਹੋਣ ਦਾ ਸਮਾਂ ਪਤਾ ਹੋਣਾ ਚਾਹੀਦਾ ਹੈ। ਫਾਰ ਐਗਜ਼ਾਮਪਲ, 3 ਵਜੇ ਛੁੱਟੀ ਹੁੰਦੀ ਹੈ ਤੇ ਸਾਡੇ ਰਸਤਾ ਜਿਹੜਾ ਬੱਚੇ ਦਾ ਆਉਣ ਦਾ 10 ਮਿੰਟ ਦਾ ਹੈ, ਬੱਚਾ 4 ਵਜੇ ਪਹੁੰਚਦਾ ਹੈ। ਇਹ ਮਾਂ ਪਿਓ ਦੀ ਡਿਊਟੀ ਬਣਦੀ ਹੈ ਕਿ ਸਾਡਾ ਧੀ ਤੇ ਪੁੱਤ ਛੁੱਟੀ ਤੋਂ 1 ਘੰਟਾ ਬਾਅਦ ਲੇਟ ਕਿਉਂ ਪਹੁੰਚਿਆ ਹੈ। ਇਹ ਜ਼ਿੰਮੇਵਾਰੀ ਮਾਂ ਪਿਓ ਦੀ ਬਣਦੀ ਹੈ। ਅਗਰ ਜੇ ਬੱਚਾ ਟਾਈਮ ਵੇਸਟ ਕਰਦਾ ਹੈ, ਉਹ ਕਿਤੇ ਨਾ ਕਿਤੇ ਮਾੜੀ ਸੰਗਤ 'ਚ ਗਿਰ ਚੁੱਕਿਆ ਹੈ। ਸੋ ਇਹ ਮਾਂ ਪਿਓ ਦੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਮੈਂ ਇਹ ਨਹੀਂ ਸਮਝਦਾ ਕਿ ਮਾਂ ਪਿਓ ਨੇ ਜਨਮ ਦੇਤਾ, ਉਹਨੂੰ ਸਕੂਲ 'ਚ ਪੜ੍ਹਨੇ ਪਾਤਾ, ਉਸ ਤੋਂ ਜ਼ਿੰਮੇਵਾਰੀ ਖਤਮ ਹੈ। ਨਹੀਂ, ਅੱਜ ਮਾੜੀ ਸੰਗਤ ਦਾ ਵੀ ਧਿਆਨ ਰੱਖਣਾ ਮਾਂ ਪਿਓ ਦੀ ਜ਼ਿੰਮੇਵਾਰੀ ਵੀ ਬੱਚਾ ਸਾਡਾ ਮਾੜੀ ਸੰਗਤ 'ਚ ਤਾਂ ਨਹੀਂ ਫਸ ਗਿਆ। ਔਰ ਜਿਹੜਾ ਇਹ ਮੋਬਾਈਲ ਹੈ, ਮੋਬਾਈਲ ਦੇ ਵਿੱਚ ਸਾਡਾ ਬੱਚਾ ਕਿੰਨਾ ਕੁ ਖੁੱਭਿਆ ਹੈ ਔਰ ਮੋਬਾਈਲ ਦੇ ਵਿੱਚ ਕੀ ਦੇਖਦਾ ਹੈ, ਮਿਸਯੂਜ਼ ਕਰ ਰਿਹਾ ਹੈ ਕਿ ਪੋਜ਼ੀਟਿਵਿਟੀ ਵੇਖ ਰਿਹਾ ਹੈ, ਇਹ ਵੀ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਹੈ। ਦੂਜੀ ਗੱਲ ਹੈ, ਮੈਂ ਪਿਓ ਦੇ ਨਾਲ ਮਾਂ ਦੀ ਜ਼ਿੰਮੇਵਾਰੀ ਜ਼ਿਆਦਾ ਸਮਝਦਾ। ਜੇ ਪਿਓ ਨੂੰ ਕਿਤੇ ਆਂਢ ਗੁਆਂਢ ਪਤਾ ਲੱਗਦਾ ਨਾ ਸਾਡੇ ਬੱਚੇ ਦੇ ਵਿੱਚ ਆਹ ਕਮੀ ਹੈ, ਉਹ ਥੋੜ੍ਹਾ ਜਿਹਾ ਗੁੱਸਾ ਹੁੰਦਾ ਹੈ, ਤਾਂ ਮਾਂ ਇੰਨਾ ਕੁ ਲਾਡ ਲਡਾਉਂਦੀ ਵੀ ਚਲੋ ਛੱਡੋ, ਬੱਚਾ ਹੈ, ਉਹਦੇ 'ਚ ਬੱਚੇ ਦਾ ਹੌਸਲਾ ਵੱਧਦਾ ਹੈ, ਪਿਓ ਫਿਰ ਪਿੱਛੇ ਹੋ ਜਾਂਦਾ ਹੈ, ਬੱਚਾ ਫਿਰ ਮਾੜੀਆਂ ਆਦਤਾਂ ਵੱਲ ਵੱਧ ਜਾਂਦਾ ਹੈ। ਅਗਲੀ ਗੱਲ, ਬੱਚੇ ਦੇ ਖਰਚੇ ਦਾ ਧਿਆਨ ਮਾਂ ਪਿਓ ਨਹੀਂ ਰੱਖਦਾ। ਬੱਚਾ ਅੱਜ ਹਰੇਕ ਘਰ ਦੇ ਵਿੱਚ ਇੱਕ ਹੀ ਮੁੰਡਾ, ਇੱਕ ਕੁੜੀ ਹੈ। ਪਹਿਲੀ ਤੇ ਗੱਲ, ਜਦੋਂ ਮੁੰਡਾ ਜੰਮਦਾ ਹੈ ਤਾਂ ਕੁੜੀ ਜੰਮਣ ਹੀ ਨਹੀਂ ਦਿੰਦੇ, ਬਸ ਇੱਕ ਹੀ ਬਹੁਤ ਹੈ। ਤੇ ਫਿਰ ਇੱਕ ਨੂੰ ਇੰਨਾ ਕੁ ਲਾਡ ਲਡਾਉਂਦੇ ਹੈ ਕਿ 16-17 ਸਾਲਾਂ ਬਾਅਦ ਉਹ ਇੰਨਾ ਕੁ ਲਾਡਾ ਹੋ ਜਾਂਦਾ ਹੈ ਕਿ ਮਾਂ ਪਿਓ ਨੂੰ ਪਾਣੀ ਪੁੱਛਣ ਦੇ ਲਾਇਕ ਨਹੀਂ ਰਹਿੰਦਾ। ਔਰ ਇਹ ਬੱਚਿਆਂ ਦਾ ਖਰਚੇ ਦਾ ਧਿਆਨ ਰੱਖਿਆ ਜਾਵੇ ਕਿ ਸਾਡੇ ਬੱਚੇ ਦਾ ਖਰਚਾ ਕਿੰਨਾ ਹੈ, ਸਕੂਲ ਦੀ ਫੀਸ ਕਿੰਨੀ ਹੈ, ਸਕੂਲ ਦੀ ਕਿਤਾਬਾਂ ਦਾ ਖਰਚਾ ਕਿੰਨਾ ਹੈ ਤੇ ਪੈਟਰੋਲ ਡੀਜ਼ਲ ਦਾ ਖਰਚਾ ਕਿੰਨਾ ਹੈ। ਉਸ ਤੋਂ ਇਲਾਵਾ ਜੇ ਬੱਚੇ ਦਾ ਖਰਚਾ ਵੱਧਦਾ ਤਾਂ ਉਹਦਾ ਮਤਲਬ ਸਮਝ ਲਓ ਕਿ ਸਾਡਾ ਬੱਚਾ ਕਿਸੇ ਨਾ ਕਿਸੇ ਮਾੜੀ ਸੰਗਤ 'ਚ ਪੈ ਗਿਆ ਹੈ। ਇਹ ਮਾਂ ਪਿਓ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਨੌਜਵਾਨਾਂ ਦਾ ਧਿਆਨ ਰੱਖਣਾ।
ਸਰ, ਪੰਜਾਬ ਵਿੱਚ ਇੰਨਾ ਨਸ਼ਾ ਵੱਧ ਚੁੱਕਿਆ ਹੈ, ਖੰਡ, ਘਿਓ, ਪੱਤੀ ਲੈਣਾ ਤਾਂ ਨਹੀਂ ਮਿਲਦਾ, ਆਮ ਹੀ ਚੱਲ ਰਿਹਾ ਪਿੰਡਾਂ ਵਿੱਚ। ਕੀ ਇਹ ਕਿਵੇਂ ਮੋੜਾ ਖਾਵੇਗਾ ਤੇ ਕਿਵੇਂ ਰੋਕ ਸਕਦੇ?
ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਠੀਕ ਹੈ, ਇਹਦੇ 'ਚ ਸਰਕਾਰਾਂ ਜ਼ਿੰਮੇਵਾਰ ਨੇ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਸ ਚੀਜ਼ ਨੂੰ ਵਾਧਾ ਦਿੱਤਾ ਹੈ, ਇਹਨੂੰ ਘਟਾਇਆ ਨਹੀਂ। ਔਰ ਨਾ ਹੀ ਮੈਨੂੰ ਲੱਗਦਾ, ਜੋ ਮੇਰੀ ਸੋਚ ਹੈ, ਇਹ ਨਸ਼ਾ ਘਟ ਨਹੀਂ ਸਕਦਾ, ਕਿਉਂਕਿ ਜਿਹੜੀ ਹੁਣ ਸਰਕਾਰ ਬਣੀ ਹੈ, ਇਸ ਸਰਕਾਰ ਤੇ ਲੋਕਾਂ ਨੂੰ ਬੜੀ ਉਮੀਦ ਸੀ, ਪਰ ਸਰਕਾਰ ਵਾਲੇ ਐਮਐਲਏ ਵੀ ਸਾਡੇ ਵਿੱਚੋਂ ਨੇ, ਥੱਲੇ ਜਿਹੜੇ ਵਰਕਰ ਨੇ ਉਹ ਵੀ ਸਾਡੇ ਵਿੱਚੋਂ ਨੇ, ਤੇ ਨਸ਼ਾ ਹੀ ਸਾਡੇ ਵਿੱਚ ਵਿਚਰ ਰਿਹਾ ਹੈ। ਇਸ ਤੋਂ ਅੱਗੇ ਮੈਂ ਨਹੀਂ ਕੋਈ ਉਮੀਦ ਰੱਖ ਸਕਦਾ ਕਿ ਸਰਕਾਰਾਂ ਇਸ ਚੀਜ਼ ਨੂੰ ਠੱਲ੍ਹ ਪਾ ਸਕਣਗੀਆਂ। ਇਹ ਤਾਂ ਸਾਡੇ ਸਮਾਜ ਦੇ ਜ਼ਿੰਮੇਵਾਰ ਤੁਸੀਂ, ਅਸੀਂ, ਮੈਂ, ਅਸੀਂ ਹੀ ਇਸ ਚੀਜ਼ ਨੂੰ ਠੱਲ੍ਹ ਪਾ ਸਕਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਇਸ ਨਸ਼ੇ ਤੋਂ ਠੱਲ੍ਹ ਮਾਰੀਏ। ਇੱਕ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਜੇ ਕਿਸੇ ਦੇ ਮਾਂ ਜਾਂ ਪਿਓ ਨੂੰ ਕੋਈ ਸਲਾਹ ਦਿੰਦਾ ਨਾ ਵੀ ਤੇਰਾ ਬੱਚਾ ਮਾੜੀ ਸੰਗਤ 'ਚ ਹੈ, ਜਿੰਨੀ ਦੇਰ ਤੱਕ ਉਹ ਅੱਖੀਂ ਨਹੀਂ ਵੇਖ ਲੈਂਦਾ, ਉਦੋਂ ਤੱਕ ਤਾਂ ਉਹ ਕਿਸੇ ਤੇ ਯਕੀਨ ਹੀ ਨਹੀਂ ਕਰਦਾ। ਨਹੀਂ ਜੀ, ਇਹ ਸ਼ਰੀਕਾ ਕੱਢਦਾ ਹੈ, ਇਹ ਸਾਲਾ ਗੁਆਂਢੀ ਹੈ, ਉਹਦੀ ਧੀ ਭੈਣ ਕੋਈ ਇੱਕ ਨਹੀਂ ਛੱਡਦਾ, ਸਾਡੇ ਬੱਚੇ ਦੀ ਬਦਨਾਮੀ ਕਰਦਾ ਹੈ, ਇਹ ਸਾਡੇ ਤੇ ਨਾਜਾਇਜ਼ ਕਰਦਾ ਹੈ। ਪਰ ਜਦੋਂ ਬੱਚਾ ਅੰਦਰੋਂ ਪੂਰਾ ਨਸ਼ੇ ਦੀ ਦਲਦਲ 'ਚ ਖੁੱਭ ਚੁੱਕਿਆ ਹੁੰਦਾ ਹੈ, ਉਦੋਂ ਕਹਿੰਦੇ ਝੁੱਗੀ ਜਿਹੜੀ ਸਾਡੀ ਥੰਮਿਆਂ ਤੇ ਹੁੰਦੀ ਹੈ, ਫਿਰ ਜਿਹੜੇ ਥੰਮੇ ਖਾ ਜਾਂਦੇ ਹੈ, ਛੱਤ ਥੱਲੇ ਡਿੱਗਦੀ ਹੈ ਨਾ, ਉਦੋਂ ਧੂੰਆਂ ਨਿਕਲਦਾ, ਪਰ ਉਦੋਂ ਸਿਵਾਏ ਸਾਡੇ ਕੋਲ ਹੱਥ ਮਲਣ ਦੇ ਬਕਾਇਆ ਨਹੀਂ ਰਹਿ ਜਾਂਦਾ। ਸੋ ਸਾਥੀਓ, ਮੈਂ ਤਾਂ ਇਹੀ ਸਲਾਹ ਦਿੰਦਾ ਵੀ ਸਰਕਾਰਾਂ ਤੇ, ਪੁਲਿਸ ਤੇ, ਪ੍ਰਸ਼ਾਸਨ ਤੇ ਡਿਪੈਂਡ ਨਾ ਰਹੋ, ਇਹ ਸਾਨੂੰ ਆਪ ਨੂੰ ਜਾਗਣਾ ਪੈਣਾ ਹੈ, ਸਾਡੀ ਨੌਜਵਾਨੀ ਨੂੰ ਜਾਗਣਾ ਪੈਣਾ ਹੈ, ਇਹ ਤਾਂ ਹੀ ਨਸ਼ੇ ਨੂੰ ਠੱਲ੍ਹ ਪਏਗੀ।
ਅੱਗੇ ਪੰਚਾਇਤੀ ਇਲੈਕਸ਼ਨ ਆ ਰਹੇ ਨੇ, ਲੋਕਾਂ ਨੂੰ ਨਹੀਂ ਚਾਹੀਦਾ ਜਿਹੜੇ ਪੰਚਾਇਤ ਮੈਂਬਰ, ਸਰਪੰਚ ਇਹੋ ਜਿਹੇ ਚੁਣੇ ਜਾਣ ਜਿਹੜੇ ਨਸ਼ਾ ਤਸਕਰਾਂ ਨਾਲ ਤਾਲੁਕਾਤ ਨਾ ਹੋਣ? ਆਪਣੇ ਜਿਹੜੇ ਪਿੰਡਾਂ ਦੇ ਲੋਕ ਆ, ਸਰਪੰਚ ਇਹੋ ਜਿਹੇ ਚੁਣ ਲੈਂਦੇ, ਮੈਂਬਰ ਇਹੋ ਜਿਹੇ ਚੁਣ ਲੈਂਦੇ ਆ ਜੋ ਨਸ਼ੇ ਤਸਕਰਾਂ ਨਾਲ ਪਹਿਲੇ ਜੁੜੇ ਹੁੰਦੇ ਆ।
ਦੇਖੋ ਜੀ, ਜਿਹੜੇ ਨਸ਼ਾ ਤਸਕਰਾਂ ਨਾਲ ਜਿਹੜੇ ਹੁਣ ਜਿਵੇਂ ਤੁਸੀਂ ਸਵਾਲ ਕੀਤਾ ਵੀ ਪੰਚ ਸਰਪੰਚ ਨਵੇਂ ਬਣਨੇ ਆ, ਪੰਚ ਸਰਪੰਚ ਲੀਡਰ ਸਾਰੇ ਪਹਿਲਾਂ ਬੜੇ ਵੱਡੇ ਦਾਅਵੇ ਕਰਦੇ ਨੇ। ਮੈਂ ਪਿੱਛੇ ਜਿਹੇ ਕੰਪੇਨ ਕਰ ਰਹੇ ਸੀ ਐਮਐਲਏ ਨਰਿੰਦਰਪਾਲ ਸਿੰਘ ਸਵਣਾ ਦੇ ਨਾਲ, ਤਾਂ ਇੱਕ ਮਾਈ ਨੇ ਸਵਾਲ ਕੀਤਾ ਵੀ ਤੁਸੀਂ ਨਸ਼ੇ ਵਾਸਤੇ ਕੀ ਉਪਰਾਲਾ ਕੀਤਾ ਹੈ, ਮੇਰਾ ਬੱਚਾ ਨਸ਼ੇ ਦੀ ਦਲਦਲ 'ਚ ਖੁੱਭ ਚੁੱਕਿਆ ਹੈ। ਤਾਂ ਔਨ the spot MLA ਸਾਹਿਬ ਨੇ ਸਵਾਲ ਕੀਤਾ ਵੀ ਮੈਨੂੰ ਦੱਸੋ, ਤੁਹਾਡੇ ਮੁਹੱਲੇ ਦੇ ਵਿੱਚ ਨਸ਼ਾ ਵੇਚਦਾ ਕੌਣ ਹੈ, ਕਿਹੜੇ ਮੈਡੀਕਲ ਸਟੋਰ ਤੇ ਵਿਕਦਾ ਹੈ? ਤਾਂ 200 ਬੰਦੇ ਦੇ ਵਿੱਚੋਂ ਕਿਸੇ ਇੱਕ ਦੀ ਵੀ ਹਿੰਮਤ ਨਹੀਂ ਪਈ ਕਿ ਉਹ ਕਿਸੇ ਦਾ ਨਾਂ ਲੈ ਸਕੇ ਵੀ ਫਲਾਣੀ ਥਾਂ ਤੇ ਨਸ਼ਾ ਵਿਕਦਾ ਹੈ, ਫਲਾਣੇ ਮੈਡੀਕਲ ਸਟੋਰ ਤੇ ਵਿਕਦਾ ਹੈ। ਤੇ ਜੇ ਉਹ ਦੱਸ ਦੇਣ ਤਾਂ ਫਿਰ ਆਪਾਂ ਸਵਾਲ ਕਰੀਏ ਐਮਐਲਏ ਸਾਹਿਬ ਨੂੰ ਵੀ ਭਾਈ, ਅਸੀਂ ਤੈਨੂੰ ਜ਼ਿਕਰ ਵੀ ਕੀਤਾ ਹੈ, ਤੇ ਸਾਡੇ 'ਚ ਵੀ ਹਿੰਮਤ ਨਹੀਂ ਹੈ। ਅਸੀਂ ਕਹਿੰਦੇ ਹਾਂ ਉਹਦੇ ਘਰ ਨੂੰ ਅੱਗ ਲੱਗੀ ਹੈ, ਸਾਨੂੰ ਕੀ ਹੈ। ਇਹ ਤੈਨੂੰ ਕੀ ਹੈ ਤੇ ਮੈਨੂੰ ਕੀ ਹੈ, ਲੈ ਕੇ ਬਹਿ ਜਾਊਗੀ ਔਰ ਲੈ ਕੇ ਬਹਿ ਗਈ ਹੈ। ਇਸ ਵਾਸਤੇ ਸਾਡੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਡੇ ਗੁਆਂਢੀ ਦਾ ਬੱਚਾ ਨਸ਼ਾ ਕਰਦਾ ਹੈ, ਇੱਕ ਦਿਨ ਉਹ ਨਸ਼ਾ ਸਾਡੇ ਘਰੇ ਵੀ ਵੜੂਗਾ। ਇਸ ਵਾਸਤੇ ਠੀਕ ਹੈ ਤੁਹਾਡਾ ਸਵਾਲ ਕਿ ਪੰਚ ਸਰਪੰਚ ਜਿਹੜੇ ਬਣਨੇ ਹੈ, ਤੁਹਾਡੇ ਰਾਹੀਂ ਮੈਂ ਇਹ ਉਹਨਾਂ ਨੂੰ ਸਲਾਹ ਦਿੰਦਾ ਕਿ ਭਾਈ, ਜ਼ਿੰਮੇਵਾਰੀ ਪੰਚਾਇਤ ਦੀ ਬਣਦੀ ਹੈ, ਜਿਹੜਾ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ, ਤਾਂ ਜੇ ਵੱਡਾ ਪਿੰਡ ਹੈ, 8 ਕੇ 9 ਮੈਂਬਰ ਬਣਦੇ ਆ, ਇੱਕ ਸਰਪੰਚ ਬਣਦਾ ਹੈ, ਤੇ ਕਹਿੰਦੇ ਪੰਜਾਂ ਦੇ ਵਿੱਚ ਪਰਮੇਸ਼ਵਰ ਹੁੰਦਾ ਹੈ। ਪੰਜ ਬੰਦਿਆਂ ਦੀ ਬੜੀ ਵੱਡੀ ਤਾਕਤ ਹੁੰਦੀ ਹੈ। ਆਉਣ ਵਾਲਾ ਸਮਾਂ ਪੰਚਾਇਤੀ ਇਲੈਕਸ਼ਨ ਆਉਣਾ ਹੈ, ਉਹ ਹੀ ਬੰਦੇ ਜ਼ਿੰਮੇਵਾਰੀ ਲੈਣ ਪਿੰਡ ਦੀ, ਜਿਹੜੇ ਨਸ਼ੇ ਨੂੰ ਠੱਲ੍ਹ ਪਾ ਸਕਣ, ਔਰ ਉਹਨਾਂ ਪੰਜਾਂ ਦੇ ਨਾਲ ਪਿੰਡ ਵੀ ਖੜੂਗਾ। ਇਸ ਵਾਸਤੇ ਤੁਹਾਡੇ ਜਿਹੜਾ ਸਵਾਲ ਬਹੁਤ ਵਧੀਆ ਹੈ ਕਿ ਪੰਚ ਸਰਪੰਚ ਜ਼ਿੰਮੇਵਾਰੀ ਲੈਣ, ਤਾਂ ਜਾ ਕੇ ਕਿਤੇ ਨਾ ਕਿਤੇ ਜਿਹੜੀ ਹੈ ਨਸ਼ੇ ਨੂੰ ਠੱਲ੍ਹ ਪੈ ਸਕਦੀ ਹੈ।